ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਹ ਇੱਕ ਸ਼ਬਦ ਦਾ ਜਾਪ ਕਰਨ ਦੇ ਨਾਲ ਉਸੇ ਵਕਤ ਹੀ ਆ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਹੋ ਜਾਂਦੇ ਨੇ। ਕਿਹੜਾ ਉਹ ਸ਼ਬਦ ਹੈ, ਕਿਹੜੇ ਗੁਰੂ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਸਿੱਖ ਇਤਿਹਾਸ ਦੇ ਵਿੱਚੋਂ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਮੇਰਾ ਖੁਦ ਦਾ ਵੀ ਅਜਮਾਇਆ ਹੋਇਆ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਉਹ ਘਟਨਾ ਸ਼ੇਅਰ ਕਰਦੀ ਹਾਂ ਜਿਹੜੀ ਸਿੱਖ ਇਤਿਹਾਸ ਦੇ ਵਿੱਚੋਂ ਸੱਚੀ ਘਟਨਾ ਹੈ। ਇਹਦੇ ਵਿੱਚ ਹੀ ਆਪਾਂ ਨੂੰ ਪਤਾ ਚੱਲ ਜਾਏਗਾ ਵੀ ਕਿਹੜੇ ਸ਼ਬਦ ਦਾ ਜਾਪ ਕਰਨਾ ਹੈ, ਕਿਹੜੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਹੁੰਦੇ ਨੇ, ਕਿਸ ਸਮੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ। ਹਰ ਇੱਕ ਚੀਜ਼ ਮੈਂ ਬੜੀ ਬਰੀਕੀ ਤੇ ਚੰਗੀ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਬਹੁਤ ਧਿਆਨ ਨਾਲ ਸੁਣਿਓ। ਜਦੋਂ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ ਨਾ, ਉਸ ਵੇਲੇ ਨਾ ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਪਹਾੜੀ ਰਾਜੇ ਹੈ ਉਹ ਗੁਰੂ ਸਾਹਿਬਾਨ ਜੀ ਤੋਂ ਬਹੁਤ ਈਰਖਾ ਰੱਖਦੇ ਸੀ, ਬਹੁਤ ਯਾਨੀ ਕਿ ਲੱਗਦੇ ਸੀ, ਆਪਾਂ ਇੱਕ ਆਮ ਭਾਸ਼ਾ ਦੇ ਵਿੱਚ ਅਗਰ ਕਹਿ ਦਈਏ ਤਾਂ। ਇੱਕ ਬਾਦਸ਼ਾਹ ਸੀ ਜਿਹਨੇ ਨਾ ਇੱਕ ਜਾਸੂਸ ਜਿਹੜਾ ਸੀ ਉਹ ਗੁਰੂ ਸਾਹਿਬ ਜੀ ਦੇ ਪਿੱਛੇ ਲਗਾਇਆ ਹੋਇਆ ਸੀ ਵੀ ਕਿੱਦਾਂ ਜਾਂਦੇ ਨੇ, ਕਿੱਥੇ ਜਾਂਦੇ ਨੇ, ਕੀ ਕਰ ਰਹੇ ਨੇ, ਕੀ ਚੱਲ ਰਿਹਾ, ਸਭ ਕੁਝ ਉੱਥੋਂ ਦੀ ਜਿਹੜੀ ਜਾਣਕਾਰੀ ਆ ਉਹ ਕਹਿੰਦਾ ਮੇਰੇ ਨਾਲ ਲਿਆ ਕੇ ਤੂੰ ਸਾਂਝੀ ਕਰਨੀ ਹੈ। ਤਾਂ ਉਹ ਜਿਹੜਾ ਜਾਸੂਸ ਬਣਿਆ ਹੋਇਆ ਸੀਗਾ ਉਹ ਵਜ਼ੀਰ ਸੀਗਾ ਬਾਦਸ਼ਾਹ ਦਾ। ਉਹ ਕਹਿੰਦਾ ਠੀਕ ਹੈ ਵੀ ਮੈਂ ਇੱਦਾਂ ਹੀ ਕਰੂੰਗਾ। ਤੇ ਜਦੋਂ ਉਹ ਮਤਲਬ ਕਿ ਗੁਰੂ ਸਾਹਿਬ ਦਾ ਪਿੱਛਾ ਕਰ ਰਿਹਾ ਸੀ ਨਾ, ਤੇ ਜਦੋਂ ਉਹਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਮਤਲਬ ਆਪਦੀਆਂ ਅੱਖਾਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਨਾ, ਤਾਂ ਤੁਸੀਂ ਇਹ ਸਮਝ ਲਓ ਵੀ ਉਹਦੀ ਜ਼ਿੰਦਗੀ ਹੀ ਬਦਲ ਗਈ। ਵੀ ਇਹੋ ਜਿਹਾ ਨੂਰ, ਉਹ ਕਹਿੰਦਾ ਵੀ ਮੈਂ ਕਦੇ ਇਹੋ ਜਿਹਾ ਨੂਰ ਨਹੀਂ ਦੇਖਿਆ, ਇਹੋ ਜਿਹਾ ਰੂਪ ਨਹੀਂ ਦੇਖਿਆ, ਵੀ ਮੈਂ ਇਹੋ ਜਿਹਾ ਕਰਿਸ਼ਮਾ ਕਹਿ ਲਓ, ਪਰਮਾਤਮਾ ਕਹਿ ਲਓ, ਕਹਿੰਦੇ ਮੈਂ ਕਦੇ ਐਦਾਂ ਦਾ ਨਜ਼ਾਰਾ ਹੀ ਨਹੀਂ ਦੇਖਿਆ ਵੀ ਜੋ ਮੈਂ ਅੱਜ ਆਪਦੀਆਂ ਅੱਖਾਂ ਦੇ ਨਾਲ ਕੌਤਕ ਦੇਖਿਆ।
ਤਾਂ ਉਹ ਨਾ ਰਾਜੇ ਦੇ ਕੋਲ ਆਇਆ ਤੇ ਆ ਕੇ ਉਹਨਾਂ ਨੂੰ ਕਹਿੰਦਾ, ਰਾਜਾ ਸਾਹਿਬ, ਵੀ ਇੱਦਾਂ ਇੱਦਾਂ ਕਰਕੇ ਵੀ ਉਹਨਾਂ ਦਾ ਤਾਂ ਨੂਰ ਇੰਨਾ, ਉਹਨਾਂ ਦੇ ਚਿਹਰੇ ਤੇ ਨੂਰ ਇੰਨਾ ਝਲਕਦਾ, ਉਹ ਤਾਂ ਪਰਮਾਤਮਾ ਹੈ। ਯਾਨੀ ਕਿ ਉਹ ਨਾ ਆਪਾਂ ਕਹਿੰਦੇ ਹਾਂ ਜਿਵੇਂ ਪ੍ਰਸ਼ੰਸਾ ਕਰਨੀ, ਉਹ ਸ਼ੁਰੂ ਕਰਤੀ। ਜਿਹੜਾ ਉਹ ਰਾਜਾ ਸੀ ਉਹਨੂੰ ਚਿੜ ਆ ਗਈ। ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਜਾਸੂਸੀ ਕਰਨ ਲਈ ਭੇਜਿਆ ਸੀ, ਕਿਉਂਕਿ ਰਾਜਾ ਜਿਹੜਾ ਸੀ ਉਹ ਗੁਰੂ ਸਾਹਿਬ ਤੇ ਬਹੁਤ ਲੱਗਦਾ ਸੀ, ਯਾਨੀ ਕਿ ਬਹੁਤ ਈਰਖਾ ਰੱਖਦਾ ਸੀ। ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਚੱਲਦਾ ਵੀ ਪਹਾੜੀ ਰਾਜੇ ਜਿਹੜੇ ਸੀ ਉਹ ਕਿਤੇ ਨਾ ਕਿਤੇ ਖੁੰਦਕ ਰੱਖਦੇ ਸੀ ਗੁਰੂ ਸਾਹਿਬਾਨ ਜੀ ਤੋਂ। ਤਾਂ ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਜਾਸੂਸੀ ਕਰਨ ਲਈ ਭੇਜਿਆ ਸੀ, ਤੂੰ ਉਲਟਾ ਕੇ ਉਹਨਾਂ ਦੀ ਸਿਫਤ ਸਲਾਹ ਕਰ ਰਿਹਾ ਮੇਰੇ ਕੋਲੇ। ਤੇ ਉਹਨੂੰ ਗੁੱਸਾ ਆ ਗਿਆ ਰਾਜੇ ਨੂੰ। ਰਾਜੇ ਨੇ ਕੀ ਕੀਤਾ, ਜਿਹੜੇ ਉਹਨਾਂ ਦੇ ਸੇਵਕ ਸੀ ਉਹਨਾਂ ਨੂੰ ਹੁਕਮ ਦਿੱਤਾ, ਕਹਿੰਦੇ ਇੱਦਾਂ ਕਰੋ ਵੀ ਜਿਹੜੀਆਂ ਅੱਖਾਂ ਦੇ ਨਾਲ ਹੀ ਉਹਨਾਂ ਦੇ ਕਹਿ ਰਹੇ ਨਾ ਮੈਂ ਦਰਸ਼ਨ ਕੀਤੇ ਵੀ ਉਹ ਤਾਂ ਰੱਬੀ ਰੂਪ ਨੇ, ਕਹਿੰਦਾ ਵੀ ਉਹੀ ਅੱਖਾਂ ਦੇ ਵਿੱਚ ਇਹਦੇ ਨਾ ਤੱਤੇ ਕਰਕੇ ਜਿਹੜੇ ਆਪਾਂ ਕਹਿੰਦੇ ਤੱਕਲੇ ਵੀ ਉਹ ਜਾਂ ਸਰੀਏ ਵੀ ਉਹ ਅੱਖਾਂ ਦੇ ਵਿੱਚ ਪਾਓ, ਤੱਤੇ ਕਰਕੇ ਪੂਰੇ ਲਾਲ ਕਰਕੇ। ਕਹਿੰਦੇ ਉਸ ਤੋਂ ਬਾਅਦ ਇਹਨੂੰ ਪਹਾੜੀ ਦੇ ਉੱਤੋਂ ਧੱਕਾ ਦੇ ਦਿਓ। ਇਹ ਜਿਹੜਾ ਹੁਕਮ ਸੀ ਰਾਜੇ ਨੇ ਆਪਣੇ ਸੇਵਕਾਂ ਨੂੰ ਦਿੱਤਾ। ਤੇ ਜਿਹੜੇ ਉਹ ਸੇਵਕ ਸੀ ਉਹ ਵਜ਼ੀਰ ਦੇ ਥੱਲੇ ਕੰਮ ਕਰਦੇ ਰਹੇ ਨੇ, ਤੇ ਵਜ਼ੀਰ ਨੇ ਕਦੇ ਉਹਨਾਂ ਦਾ ਮਾੜਾ ਨਹੀਂ ਸੀ ਕੀਤਾ, ਕਦੇ ਮਾੜਾ ਨਹੀਂ ਸੀ ਸੋਚਿਆ, ਹਮੇਸ਼ਾ ਉਹਨਾਂ ਦਾ ਭਲਾ ਹੀ ਕੀਤਾ ਸੀ। ਤੇ ਉਹ ਮਨ ਹੀ ਮਨ ਇਹ ਵੀ ਸੋਚ ਰਹੇ ਸੀ ਵੀ ਇਹ ਤਾਂ ਸਾਡਾ ਵਜ਼ੀਰ ਰਿਹਾ, ਅਸੀਂ ਇਹਦੇ ਥੱਲੇ ਕੰਮ ਕੀਤਾ ਹੈ, ਇਹਨੇ ਹਮੇਸ਼ਾ ਸਾਡਾ ਭਲਾ ਕੀਤਾ, ਕਦੇ ਸਾਡੇ ਨਾਲ ਮਾੜਾ ਵਿਤਕਰਾ ਨਹੀਂ ਕੀਤਾ, ਵੀ ਅੱਜ ਅਸੀਂ ਕਿਵੇਂ ਇਹ ਕੰਮ ਕਰਾਂਗੇ। ਕਹਿੰਦੇ ਵੀ ਚਲੋ ਵੀ ਸਾਡਾ ਇਹ ਵਜ਼ੀਰ ਰਹਿ ਚੁੱਕਿਆ, ਕਹਿੰਦੇ ਵੀ ਕੋਈ ਨਾ ਕੋਈ ਤਾਂ ਆਪਾਂ ਇਹਦੇ ਲਈ ਕੁਛ ਕਰ ਸਕਦੇ ਹਾਂ, ਤੇ ਵੀ ਚਲੋ ਗੁਰੂ ਉਹਦਾ ਵੀ ਹੁਕਮ ਵੀ ਮੰਨਣਾ ਰਾਜੇ ਦਾ। ਕਹਿੰਦੇ ਵੀ ਆਪਾਂ ਇੱਦਾਂ ਕਰਦੇ ਹਾਂ ਵੀ ਤੱਤੇ ਕਰਕੇ ਤੱਕਲੇ ਤਾਂ ਜਿਹੜੇ ਹੈਗੇ ਸਰੀਏ ਉਹ ਤਾਂ ਇਹਦੇ ਅੱਖਾਂ ਵਿੱਚ ਉਹ ਕਰ ਦਿੰਦੇ ਹਾਂ, ਪਰ ਇਹਨੂੰ ਪਹਾੜੀ ਤੋਂ ਧੱਕਾ ਨਹੀਂ ਆਪਾਂ ਦਿੰਦੇ, ਚਲੋ ਇੰਨਾ ਕੁ ਇਹਨੂੰ ਬਖਸ਼ ਦਿੰਦੇ ਹਾਂ ਤਾਂ ਕਿ ਆਪਣਾ ਉੱਧਰਲਾ ਹੁਕਮ ਵੀ ਰਹਿ ਜਾਵੇ ਤੇ ਇੱਧਰ ਜਿਹੜਾ ਆਪਾਂ ਇਹਦਾ ਹਮੇਸ਼ਾ ਇਹਨੇ ਸਾਡਾ ਸਾਥ ਦਿੱਤਾ, ਹਮੇਸ਼ਾ ਸਾਡਾ ਚੰਗਾ ਸੋਚਿਆ, ਤਾਂ ਇੱਧਰ ਵੀ ਆਪਾਂ ਆਪਦਾ ਫਰਜ਼ ਨਿਭਾ ਸਕੀਏ। ਤਾਂ ਚਲੋ ਜੀ, ਉਹ ਜਿਹੜਾ ਵਜ਼ੀਰ ਸੀ ਨਾ, ਉਹ ਮਤਲਬ ਕਿ ਉਹਨਾਂ ਨੂੰ ਕਹਿੰਦਾ ਸੇਵਕਾਂ ਨੂੰ, ਕਹਿੰਦਾ ਵੀ ਤੁਸੀਂ ਤੱਕਲੇ ਜਿਹੜੇ ਹੈਗੇ ਆ ਸਰੀਏ ਤੱਤੇ ਕਰਕੇ ਮੇਰੀਆਂ ਅੱਖਾਂ 'ਚ ਪਾ ਤਾਂ ਦਿਓ, ਪਰ ਕਹਿੰਦਾ ਵੀ ਮੈਨੂੰ ਸਿਰਫ ਨਾ ਤੁਸੀਂ ਥੋੜ੍ਹਾ ਜਿਹਾ ਸਮਾਂ ਦੇ ਦਿਓ। ਕਹਿੰਦਾ ਵੀ ਜਦੋਂ ਮੈਂ ਹੱਥ ਖੜ੍ਹਾ ਕਰੂੰਗਾ ਨਾ, ਉਦੋਂ ਤੁਸੀਂ ਵੀ ਇਹ ਜਿਹੜੇ ਤੱਤੇ ਕਰੇ ਹੋਣਗੇ ਸਰੀਏ ਮੇਰੀਆਂ ਅੱਖਾਂ 'ਚ ਦੇ ਦਿਓ। ਉਹ ਕਹਿੰਦੇ ਠੀਕ ਆ। ਤੇ ਭਾਈ ਉਹ ਨਾ ਚੌਂਕੜੀ ਮਾਰ ਲੈਂਦਾ, ਚੌਂਕੜੀ ਮਾਰ ਕੇ ਨਾ ਉਹ ਅੱਖਾਂ ਬੰਦ ਕਰ ਲੈਂਦਾ, ਅੱਖਾਂ ਬੰਦ ਕਰਕੇ ਉਹ ਧਿਆਨ ਟਿਕਾਉਣਾ ਸ਼ੁਰੂ ਕਰਦਾ। ਹੁਣ ਇੱਥੇ ਬਹੁਤ ਧਿਆਨ ਨਾਲ ਸੁਣਿਓ, ਜਦੋਂ ਆਪਾਂ ਵੀ gurbani ਜਪਦੇ ਹਾਂ ਨਾ, ਆਪਾਂ ਅਰਦਾਸ ਕਰਦੇ ਹਾਂ, ਸਮਾਪਤੀ ਕਰਦੇ ਹਾਂ, ਆਪਾਂ ਸਿਰ ਝੁਕਾ ਕੇ ਗੁਰੂ ਸਾਹਿਬ ਨੂੰ ਸਜਦਾ ਕਰਦੇ ਹਾਂ, ਤਾਂ ਉਦੋਂ ਹਮੇਸ਼ਾ ਧਿਆਨ ਰੱਖਿਆ ਕਰੋ, ਉਦੋਂ ਹਮੇਸ਼ਾ ਬੰਦ ਅੱਖਾਂ ਨਾਲ ਕੋਸ਼ਿਸ਼ ਕਰਿਆ ਕਰੋ। ਸ਼ੁਰੂ ਦੇ ਵਿੱਚ ਨਾ ਥੋੜ੍ਹਾ ਜਿਹਾ ਔਖਾ ਲੱਗਦਾ, ਲੇਕਿਨ ਹੌਲੀ ਹੌਲੀ ਧਿਆਨ ਟਿਕਣਾ ਸ਼ੁਰੂ ਹੋ ਜਾਂਦਾ।
ਜਦੋਂ ਅੱਖਾਂ ਬੰਦ ਕਰੋਗੇ, ਧਿਆਨ ਟਿਕਾ ਕੇ ਨਾ ਗੁਰੂ ਸਾਹਿਬ ਦੇ ਦਰਸ਼ਨ ਕਰਿਆ ਕਰੋ। ਜਿਵੇਂ ਹੁਣ ਮੰਨ ਲਓ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਉਹ ਇੱਕ ਤਸਵੀਰ ਆਪਣੇ ਸਾਹਮਣੇ ਛਪੀ ਹੁੰਦੀ ਆ, ਹਨਾ। ਆਪਾਂ ਨੂੰ ਦਰਬਾਰ ਸਾਹਿਬ ਜਿਵੇਂ ਆਪਾਂ ਅੱਖਾਂ ਬੰਦ ਕਰਾਂਗੇ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਜਿਹੜੇ ਵੀ ਆਪਣੇ ਪਿੰਡ ਗੁਰਦੁਆਰਾ ਸਾਹਿਬ ਹੁੰਦੇ ਆ, ਜਿਵੇਂ ਗੁਰੂ ਸਾਹਿਬ ਪ੍ਰਕਾਸ਼ਿਤ ਨੇ, ਹਨਾ, ਉਹ ਥੜਾ ਸਾਹਿਬ, ਉਹ ਅੰਦਰਲਾ ਮਾਹੌਲ, ਜਿੱਦਾਂ ਦੇ ਗੁਰੂ ਸਾਹਿਬ ਦੇ ਵਸਤਰ ਪਾਏ ਹੁੰਦੇ ਆ, ਹਰ ਇੱਕ ਚੀਜ਼ ਆਪਾਂ ਉਵੇਂ ਇਮੈਜਿਨ ਕਰ ਸਕਦੇ ਹਾਂ ਬੰਦ ਅੱਖਾਂ ਦੇ ਨਾਲ, ਕਿਉਂਕਿ ਆਪਾਂ ਰੋਜ਼ ਜਾ ਕੇ ਉਹਨਾਂ ਦੇ ਦਰਸ਼ਨ ਕਰਦੇ ਹਾਂ। ਤੇ ਜਦੋਂ ਤੁਸੀਂ ਅਰਦਾਸ ਕਰਦੇ ਹੋ ਨਾ, ਹਮੇਸ਼ਾ ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਿਹੜਾ ਆਪਦਾ ਸਿਰ ਝੁਕਾਇਆ ਕਰੋ। ਇਹ ਮਹਿਸੂਸ ਕਰਿਆ ਕਰੋ ਵੀ ਜਿਹੜੀ ਤੁਸੀਂ gurbani ਜਪੀ ਹੈ ਨਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਜਪ ਕੇ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੁਸੀਂ ਉਹਨਾਂ ਦੇ ਚਰਨਾਂ 'ਚ ਹੀ ਸਿਰ ਝੁਕਾ ਰਹੇ ਹੋ। ਇਹ ਮਹਿਸੂਸ ਕਰਿਆ ਕਰੋ ਅੱਖਾਂ ਬੰਦ ਕਰਕੇ। ਤੇ ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਵੀ ਜੇ ਤੁਸੀਂ ਉਸ ਸਮੇਂ ਅੱਖਾਂ ਬੰਦ ਕਰਕੇ ਧਿਆਨ ਟਿਕਾਓਗੇ ਨਾ, ਜਦੋਂ ਸਿਰ ਝੁਕਾਓਗੇ ਤਾਂ ਇਹ ਮਹਿਸੂਸ ਕਰਿਆ ਕਰੋ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਹਮਣੇ ਹਾਜ਼ਰ ਨਾਜ਼ਰ ਨੇ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਤੁਸੀਂ ਆਪਣਾ ਸਿਰ ਰੱਖ ਰਹੇ ਹੋ, ਇਹ ਮਹਿਸੂਸ ਕਰਿਆ ਕਰੋ। ਠੀਕ ਇਹੀ ਚੀਜ਼ ਉਹਨਾਂ ਨੇ ਮਹਿਸੂਸ ਕੀਤੀ। ਉਹਨਾਂ ਨੇ ਕੀ ਕੀਤਾ, ਜਦੋਂ ਅੱਖਾਂ ਬੰਦ ਕੀਤੀਆਂ ਤਾਂ ਉਹਨਾਂ ਨੇ ਥੋੜਾ ਟਾਈਮ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨੇ ਇਦਾਂ ਬੜੇ ਪਿਆਰ ਨਾਲ, ਵੈਰਾਗ ਨਾਲ ਉਹਨੇ ਬੋਲਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਨਾ ਉਹਨੇ ਧਿਆਨ ਟਿਕਾਇਆ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਉਹਦਾ ਧਿਆਨ ਕੇਂਦਰਿਤ ਕੀਤਾ ਵੀ ਗੁਰੂ ਸਾਹਿਬ ਜੀ ਸਾਹਮਣੇ ਆਪ ਹਾਜ਼ਰ ਨਾਜ਼ਰ ਨੇ ਤੇ ਉਹਨਾਂ ਦੇ ਚਰਨਾਂ ਤੇ ਧਿਆਨ ਟਿਕਾਇਆ। ਤੇ ਉਸ ਤੋਂ ਬਾਅਦ ਉਹਨੇ ਹੱਥ ਖੜਾ ਕੀਤਾ ਤੇ ਉਹਨਾਂ ਨੇ ਜਿਹੜੇ ਉਹ ਤੱਕਲੇ ਸੀਗੇ ਨੇ ਸਰੀਏ ਗਰਮ ਕੀਤੇ ਹੋਏ ਉਹਦੀਆਂ ਅੱਖਾਂ ਵਿੱਚ ਦੇ ਦਿੱਤੇ। ਤੇ ਪਰ ਉਹਨੂੰ ਦਰਦ ਮਹਿਸੂਸ ਨਹੀਂ ਹੋਇਆ, ਉਹਨੂੰ ਜਮਾਂ ਵੀ ਪਤਾ ਨਹੀਂ ਚੱਲਿਆ ਵੀ ਕਦ ਉਹਨਾਂ ਨੇ ਉਹਦੀਆਂ ਅੱਖਾਂ 'ਚ ਉਹ ਜਾਣੀ ਕਿ ਸਰੀਏ ਦਿੱਤੇ। ਚਲੋ ਉਹ ਥੋੜੇ ਟਾਈਮ ਲਈ ਨਾ ਉੱਥੇ ਡਿੱਗ ਪਿਆ, ਡਿੱਗਿਆ ਰਿਹਾ। ਉਹ ਜਾਣੀ ਕਿ ਚਲੇ ਗਏ ਉੱਥੋਂ, ਜਿਹੜੇ ਉਹ ਸੇਵਕ ਸੀ ਉੱਥੋਂ ਚਲੇ ਗਏ ਤੇ ਉਹ ਕੁਝ ਸਮਾਂ ਉੱਥੇ ਡਿੱਗਿਆ ਰਿਹਾ। ਉਸ ਤੋਂ ਬਾਅਦ ਨਾ ਉਹਨੂੰ ਮਤਲਬ ਕਿ ਉਹਨੇ ਉੱਠਣ ਦੀ ਕੋਸ਼ਿਸ਼ ਕੀਤੀ, ਉੱਠ ਖੜਿਆ। ਫਿਰ ਉਹ ਸੋਚ ਰਿਹਾ ਹੈ, ਕਹਿੰਦਾ ਵੀ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਹੱਥ ਖੜੇ ਕਰੂੰਗਾ ਤਾਂ ਵੀ ਮੈਨੂੰ ਤੁਸੀਂ ਉਦੋਂ ਮੇਰੀਆਂ ਅੱਖਾਂ ਦੇ ਵਿੱਚ ਸਰੀਏ ਜਿਹੜੇ ਗਰਮ ਆ ਉਹ ਦੇ ਦਿਓ। ਕਹਿੰਦਾ ਪਰ ਵੀ ਇਹਨਾਂ ਨੇ ਤਾਂ ਅੱਖਾਂ 'ਚ ਮੇਰੇ ਸਰੀਏ ਦਿੱਤੇ ਹੀ ਨਹੀਂ। ਕਹਿੰਦਾ ਮੈਨੂੰ ਤਾਂ ਸਭ ਕੁਝ ਦਿਖ ਰਿਹਾ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਵੀ ਦੇਖੋ ਕਿਵੇਂ ਉਹਨੇ ਗੁਰੂ ਸਾਹਿਬ ਦਾ ਨਾਮ ਧਿਆਇਆ, ਗੁਰੂ ਸਾਹਿਬ ਨੂੰ ਯਾਦ ਕੀਤਾ, ਗੁਰੂ ਸਾਹਿਬ ਦੇ ਚਰਨਾਂ ਦੇ ਦਰਸ਼ਨ ਕੀਤੇ ਤੇ ਜਿਹੜੇ ਉਹਦੇ ਅੱਖਾਂ ਦੇ ਵਿੱਚ ਉਹਨਾਂ ਨੇ ਸਰੀਏ ਦਿੱਤੇ ਸੀ ਨਾ, ਉਹਨਾਂ ਦਾ ਰਤੀ ਵੀ ਅਸਰ ਉਹਦੀਆਂ ਅੱਖਾਂ ਤੇ ਨਹੀਂ ਹੋਇਆ। ਤੇ ਉਹਨੇ ਨਾ ਫਿਰ ਸੋਚਿਆ ਵੀ ਹੁਣ ਮੈਂ ਕੀ ਕਰਾਂ। ਉਹਨੇ ਸੋਚਿਆ ਵੀ ਹੁਣ ਮੈਂ ਫਟਾਫਟ ਅਨੰਦਪੁਰ ਸਾਹਿਬ ਵੱਲ ਨੂੰ ਜਾਵਾਂ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾਵਾਂ। ਤੇ ਉਹ ਨਾ ਜਾਣੀ ਕਿ ਉੱਥੋਂ ਚੱਲ ਪਿਆ। ਅਗਲੇ ਦਿਨ ਉਹ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਗਿਆ ਤੇ ਬਾਹਰ ਜਿਹੜੇ ਸੇਵਕ ਖੜੇ ਹੁੰਦੇ ਆ ਉਹਨਾਂ ਨੂੰ ਕਹਿੰਦਾ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ। ਉਹ ਕਹਿੰਦੇ ਵੀ ਗੁਰੂ ਸਾਹਿਬ ਦੇ ਦਰਸ਼ਨ ਅੱਜ ਨਹੀਂ ਹੋ ਸਕਦੇ ਕਿਉਂਕਿ ਨਾ ਕੱਲ ਤੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬਹੁਤ ਤਕਲੀਫ ਆ, ਕਹਿੰਦੇ ਪੱਟੀਆਂ ਵੀ ਵੱਜੀਆਂ ਹੋਈਆਂ, ਇੱਥੋਂ ਤੱਕ ਕਿ ਖੂਨ ਵੀ ਰਸਿਆ ਉਹਨਾਂ ਦੇ ਵਿੱਚੋਂ, ਕਹਿੰਦੇ ਵੀ ਤੂੰ ਦਰਸ਼ਨ ਨਹੀਂ ਕਰ ਸਕਦਾ। ਤੇ ਅੰਦਰ ਬੈਠੇ ਮਹਾਰਾਜ ਜਾਣੀ ਜਾਣ ਨੇ ਉਹਨਾਂ ਨੂੰ ਥੋੜਾ ਥੋੜਾ ਉਹ ਬਾਹਰ ਸ਼ੋਰ ਵੀ ਸੁਣ ਰਿਹਾ ਸੀ।
ਤਾਂ ਗੁਰੂ ਸਾਹਿਬ ਜੀ ਨੇ ਆਵਾਜ਼ ਲਗਾ ਕੇ ਪੁੱਛਿਆ ਸੇਵਕਾਂ ਨੂੰ ਵੀ ਕੌਣ ਹੈ? ਤਾਂ ਉਹਨਾਂ ਨੇ ਦੱਸਿਆ ਵੀ ਐਦਾਂ ਕਰਕੇ ਇਹ ਫਲਾਣੇ ਰਾਜੇ ਦਾ ਜਿਹੜਾ ਵਜ਼ੀਰ ਹੈ। ਤਾਂ ਉਹ ਕਹਿੰਦੇ, ਮਹਾਰਾਜ ਕਹਿੰਦੇ ਵੀ ਕੋਈ ਗੱਲ ਨਹੀਂ, ਇਹਨੂੰ ਅੰਦਰ ਆਉਣ ਦਿਓ। ਜਦੋਂ ਅੰਦਰ ਉਹ ਪਹੁੰਚੇ ਹਨਾ, ਤਾਂ ਗੁਰੂ ਸਾਹਿਬ ਦਰਸ਼ਨ ਕੀਤੇ ਤੇ ਹੱਥ ਜੋੜ ਕੇ ਸਿਰ ਝੁਕਾ ਕੇ ਜਦੋਂ ਫਤਿਹ ਬੁਲਾ ਕੇ ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ, ਕਹਿੰਦੇ ਮਹਾਰਾਜ ਜੀ ਤੁਹਾਡੇ ਚਰਨਾਂ ਦੇ ਵਿੱਚ ਇਹ ਕੀ ਹੋਇਆ, ਇਹ ਕੀ ਕੀ ਭਾਣਾ ਵਰਤਿਆ? ਤਾਂ ਗੁਰੂ ਸਾਹਿਬ ਜੀ ਕਹਿੰਦੇ ਵੀ ਪਹਿਲਾਂ ਦੁੱਖ ਵੀ ਦਿੰਦਾ, ਫਿਰ ਹਾਲ ਚਾਲ ਵੀ ਪੁੱਛਦਾ। ਤਾਂ ਉਹ ਕਹਿੰਦਾ ਜੀ ਮੇਰੀ ਇੰਨੀ ਔਕਾਤ, ਮੇਰੀ ਇੰਨੀ ਹੈਸੀਅਤ ਕਿ ਮੈਂ ਤੁਹਾਨੂੰ ਦੁੱਖ ਦੇ ਸਕਾਂ, ਵੀ ਮੈਂ ਸਮਝਿਆ ਨਹੀਂ ਤੁਹਾਡੀ ਗੱਲ। ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਉਹ ਜਿਹੜਾ ਵਾਰਤਾਲਾਪ ਸੀ ਸਾਰਾ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਤੂੰ ਜਦੋਂ ਅੱਖਾਂ ਬੰਦ ਕੀਤੀਆਂ ਸੀ, ਤੂੰ ਨਾਮ ਜਪਿਆ, ਉਸ ਤੋਂ ਬਾਅਦ ਤੂੰ ਧਿਆਨ ਕਿਸ ਚੀਜ਼ ਦਾ ਟਿਕਾਇਆ ਸੀ? ਤਾਂ ਉਹ ਕਹਿੰਦਾ ਗੁਰੂ ਸਾਹਿਬ ਜੀ ਤੁਹਾਡੇ ਚਰਨਾਂ ਦਾ। ਤਾਂ ਫਿਰ ਮਹਾਰਾਜ ਜੀ ਕਹਿੰਦੇ ਬਸ ਫਿਰ ਜਿਹੜੇ ਉਹ ਸਰੀਏ ਸੀ ਨਾ, ਜਦੋਂ ਤੂੰ ਚਰਨਾਂ ਦਾ ਧਿਆਨ ਟਿਕਾਇਆ ਤਾਂ ਕਹਿੰਦੇ ਉਹ ਮੇਰੇ ਚਰਨਾਂ ਦੇ ਵਿੱਚ ਹੀ ਜਿਹੜੇ ਉਹ ਸਰੀਏ ਉਹ ਲੱਗੇ, ਇਹ ਉਸੇ ਕਰਕੇ ਇੱਦਾਂ ਹੈ। ਤਾਂ ਜਿਹੜਾ ਉਹ ਵਜ਼ੀਰ ਸੀ ਉਹ ਨਾਲੇ ਤਾਂ ਗੋਡਿਆਂ ਦੇ ਭਾਰ ਡਿੱਗ ਪਿਆ, ਹੱਥ ਜੋੜ ਕੇ ਨਾਲੇ ਬਹੁਤ ਰੋਇਆ ਉਹ ਵੀ ਗੁਰੂ ਮਹਾਰਾਜ ਜੀ ਮੈਂ ਤਾਂ ਸਿਰਫ ਇਸ ਤੁਹਾਡੇ ਬਾਰੇ ਸੁਣਿਆ ਹੀ ਸੀ, ਪਰ ਤੁਸੀਂ ਇੰਨੇ ਪ੍ਰਤੱਖ ਹੋ ਵੀ ਮੈਂ ਤੁਹਾਨੂੰ ਯਾਦ ਕੀਤਾ ਤੇ ਤੁਸੀਂ ਉੱਥੇ ਆਪ ਹਾਜ਼ਰ ਹੋ ਕੇ ਮੇਰਾ ਜਿਹੜਾ ਦੁੱਖ ਸੀ ਉਹ ਤੁਸੀਂ ਆਪਣੇ ਆਪ ਤੇ ਲੈ ਲਿਆ, ਮੇਰੀ ਜਿਹੜੀ ਸਜ਼ਾ ਸੀ ਤੁਸੀਂ ਆਪਣੇ ਆਪ ਤੇ ਲੈ ਲਈ। ਜਾਣੀ ਉਹ ਨਾਲੇ ਰੋ ਰਿਹਾ ਸੀ ਤੇ ਨਾਲੇ ਉਹ ਇਸ ਚੀਜ਼ ਨੂੰ ਗੁਰੂ ਸਾਹਿਬ ਨੂੰ ਇਹ ਗੱਲਾਂ ਬੋਲ ਰਿਹਾ ਸੀ। ਤੇ ਹੁਣ ਤੁਸੀਂ ਦੇਖੋ ਇਹ ਤੋਂ ਆਪਾਂ ਨੂੰ ਕੀ ਸਮਝ ਆਉਂਦਾ ਵੀ ਜਦੋਂ ਵੀ ਆਪਾਂ gurbani ਜਪਦੇ ਆ ਨਾ, ਜੇ ਆਪਾਂ ਬੰਦ ਅੱਖਾਂ ਕਰਕੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਧਿਆਨ ਟਿਕਾ ਕੇ ਅਗਰ ਅਰਦਾਸ ਕਰਦੇ ਆ ਤਾਂ ਸਾਡੀ ਅਰਦਾਸ ਕਿੰਨੀ ਛੇਤੀ ਪੂਰੀ ਹੋਵੇਗੀ। ਜਦੋਂ ਆਪਾਂ ਕੋਸ਼ਿਸ਼ ਕਰਦੇ ਆ ਨਾ, ਸ਼ੁਰੂ ਦੇ ਵਿੱਚ ਜ਼ਰੂਰ ਥੋੜ੍ਹੀ ਜਿਹੀ ਮੁਸ਼ਕਲਾਂ ਆਉਂਦੀਆਂ, ਲੇਕਿਨ ਜਦੋਂ ਆਪਾਂ ਕੋਸ਼ਿਸ਼ ਕਰਦੇ ਆ, ਉੱਦਮ ਕਰਦੇ ਆ, ਤਾਂ ਕਿਰਪਾ ਗੁਰੂ ਸਾਹਿਬ ਜ਼ਰੂਰ ਕਰਦੇ ਨੇ। ਹੌਲੀ ਹੌਲੀ ਮਾਹੌਲ ਬਣਨਾ ਸ਼ੁਰੂ ਹੋ ਜਾਂਦਾ। ਦੇਖੋ ਇੱਕ ਬੱਚਾ ਜਦੋਂ ਚੱਲਣਾ ਸਿੱਖਦਾ, ਉਹ ਡਿੱਗ ਡਿੱਗ ਕੇ ਚੱਲਣਾ ਸਿੱਖਦਾ, ਉਹ ਡਿੱਗਦਾ ਫਿਰ ਕੋਸ਼ਿਸ਼ ਕਰਦਾ, ਖੜ੍ਹਾ ਹੁੰਦਾ, ਫਿਰ ਤੁਰਦਾ, ਫਿਰ ਡਿੱਗਦਾ, ਸੱਟ ਵੀ ਖਾ ਲੈਂਦਾ ਕਈ ਵਾਰੀ, ਪਰ ਉਹ ਕੋਸ਼ਿਸ਼ ਕਰਨੀ ਨਹੀਂ ਛੱਡਦਾ। ਸੋ ਇਸੇ ਤਰ੍ਹਾਂ ਜਦੋਂ ਤੁਸੀਂ gurbani ਜਪਦੇ ਹੋ, ਅਰਦਾਸ ਕਰਦੇ ਹੋ, ਕੋਸ਼ਿਸ਼ ਕਰਿਆ ਕਰੋ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਦੀ ਅੱਖਾਂ ਬੰਦ ਕਰਕੇ, ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਦੀ ਵੀ ਨਾ ਕੋਸ਼ਿਸ਼ ਕਰਿਆ ਕਰੋ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਉਹ ਸਾਰੀ ਤਸਵੀਰ ਆਪਣੇ ਸਾਹਮਣੇ ਛਪੀ ਹੁੰਦੀ ਆ ਨਾ, ਮਹਾਰਾਜ ਜੀ ਦਾ ਪੂਰਾ ਉੱਦਾਂ ਦਾ ਸਰੂਪ ਆਪਾਂ ਨੂੰ ਦਿਖਦਾ। ਜਦੋਂ ਆਪਾਂ ਅੱਖਾਂ ਬੰਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਤਾਂ ਆਪਾਂ ਨੂੰ ਵੀ ਉੱਦਾਂ ਹੀ ਦਰਸ਼ਨ ਹੋ ਸਕਦੇ ਨੇ। ਸੋ ਕੋਸ਼ਿਸ਼ ਕਰਿਆ ਕਰੋ, ਕਿਰਪਾ ਗੁਰੂ ਸਾਹਿਬ ਜ਼ਰੂਰ ਕਰਨਗੇ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।